ਸਾਲ ਦੇ ਹੋ ਜਾਂਦੇ ਹੋ ਤੇ ਮਿੱਠਾ ਛੱਡ ਦਿਓ, ਸ਼ੂਗਰ ਛੱਡ ਦਿਓ। ਔਖਾ ਤੇ ਲੱਗਣਾ 15 ਦਿਨ 20 ਦਿਨ ਔਖਾ ਲੱਗਣਾ ਮਿੱਠਾ ਜਦੋਂ ਬੰਦਾ ਛੱਡਦਾ। ਮਿੱਠਾ ਵੀ ਤੇ ਨਸ਼ਾ ਹੈ, ਤੇ ਮਿੱਠਾ ਛੱਡਣ ਦੇ ਨਾਲ ਘੱਟ ਤੋਂ ਘੱਟ 5-7 ਕਿਲੋ weight ਬੰਦੇ ਦਾ ਘਟ ਜਾਂਦਾ। ਮਿੱਠਾ ਬਹੁਤ weight ਵਧਾਉਂਦਾ ਤੁਹਾਡਾ। ਮਿੱਠਾ ਛੱਡੋ, weight ਘਟ ਜਾਏਗਾ। ਜਿਹੜਾ ਬੰਦਾ ਮਿੱਠਾ ਜ਼ੀਰੋ ਕਰ ਦਿੰਦਾ ਨਾ ਆਪਣੀ ਜ਼ਿੰਦਗੀ ਚੋਂ, ਕੈਂਸਰ ਆਉਣ ਦੇ ਚਾਂਸ ਉਹਦੀ ਜ਼ਿੰਦਗੀ 'ਚ ਜ਼ੀਰੋ ਹੋ ਜਾਂਦੇ ਨੇ। ਕੈਂਸਰ ਨਹੀਂ ਆਉਂਦਾ ਉਹਦੀ ਜ਼ਿੰਦਗੀ 'ਚ, ਮਿੱਠਾ ਜ਼ੀਰੋ ਕਰ ਦਿੰਦਾ ਜਿਹੜਾ ਬੰਦਾ। ਜਿਨ੍ਹਾਂ ਨੂੰ ਕੈਂਸਰ ਹੋ ਜਾਏ ਉਹਨਾਂ ਨੂੰ ਤੇ ਰੋਟੀ ਤੇ ਚੌਲ ਵੀ ਛੱਡਣੇ ਪੈਂਦੇ ਨੇ, ਰੋਟੀ ਤੇ ਚੌਲ 'ਚ ਵੀ ਮਿੱਠਾ ਹੁੰਦਾ। ਤੇ 40 ਸਾਲ ਦੀ ਉਮਰ 'ਚ ਜਾ ਕੇ ਮਿੱਠਾ ਘਟਾਓ, ਬਿਲਕੁਲ ਹੌਲੀ ਹੌਲੀ ਕਰਕੇ ਜ਼ੀਰੋ ਕਰ ਦਿਓ। ਸਿਹਤ ਠੀਕ ਰਹੇਗੀ, ਤੰਦਰੁਸਤ ਰਹੋਗੇ। ਤਨ ਤੰਦਰੁਸਤ ਹੋਵੇ ਤਾਂ ਹੀ ਅਸੀਂ ਇੱਥੇ ਬਹਿ ਸਕਦੇ ਹਾਂ, ਤਾਂ ਹੀ ਆਨੰਦ ਲੈ ਸਕਦੇ ਹਾਂ। ਇੰਨੀਆਂ ਸੁੱਖ ਸਹੂਲਤਾਂ ਹੋ ਗਈਆਂ, ਪਰ ਹੁਣ ਸਰੀਰ ਨਹੀਂ ਸਾਥ ਦਿੰਦਾ, ਸਰੀਰ ਨਹੀਂ ਤੁਰਦਾ। ਤਾਂ ਕਰਕੇ ਸਰੀਰ ਦਰਦਾਂ ਹੁੰਦੀਆਂ ਨੇ ਜੀ, ਮੇਰਾ BP high ਹੁੰਦਾ ਜੀ, ਮੇਰਾ ਜੀ ਸ਼ੂਗਰ ਹੋ ਗਈ, ਸ਼ੂਗਰ ਦੀ ਗੋਲੀ ਖਾਓ। ਜਿਹੜੀਆਂ ਸ਼ੂਗਰਾਂ ਦੀਆਂ ਗੋਲੀਆਂ ਨੇ, ਜਿਹੜਾ ਬੰਦਾ BP ਦੀ ਗੋਲੀ ਖਾਂਦਾ ਉਹਦਾ ਦਿਮਾਗ ਗੁੱਸੇ 'ਚ ਰਹਿੰਦਾ, ਇਰੀਟੇਟ ਰਹਿੰਦਾ, ਖਿੱਝਦਾ ਰਹਿੰਦਾ। ਇਹਦਾ ਮਤਲਬ ਵੀ BP ਵਾਲੀ ਗੋਲੀ ਅਸੀਂ ਨਹੀਂ ਖਾਣੀ, ਤੇ BP ਵਾਲੀ ਗੋਲੀ ਨਹੀਂ ਖਾਣੀ ਤੇ ਤਾਂ ਹੀ ਨਹੀਂ ਖਾਣੀ ਜੇ BP ਨਾ ਵਧੇ। ਤੇ BP ਕਿਉਂ ਵੱਧਦਾ? ਕਿਉਂਕਿ ਸਰੀਰ ਭਾਰਾ ਹੋਈ ਜਾਂਦਾ। ਇਸ ਕਰਕੇ BP ਤਾਂ ਹਟੇਗਾ ਜੇ weight ਘਟੇਗਾ। ਤੇ weight ਘਟਾਓ, ਸ਼ੂਗਰ ਵੀ ਕੰਟਰੋਲ 'ਚ ਆਵੇ ਤੇ BP ਵੀ ਕੰਟਰੋਲ 'ਚ ਆਵੇ, ਗੋਲੀਆਂ ਖਾਣੀਆਂ ਹੀ ਨਾ ਪੈਣ। ਨਹੀਂ ਤੇ ਦਵਾਈਆਂ ਲੈਣੀਆਂ ਪੈਣਗੀਆਂ, ਤੇ ਦਵਾਈਆਂ ਇਰੀਟੇਟ ਕਰਦੀਆਂ, ਖਿਝਿਆ ਰਹਿੰਦਾ ਬੰਦਾ। ਜਿਹੜੇ ਬੰਦੇ ਜ਼ਿਆਦਾ ਦਵਾਈਆਂ ਖਾਂਦੇ ਨੇ ਖਿਝੇ ਖਿਝੇ ਰਹਿੰਦੇ ਨੇ, ਇਰੀਟੇਟ ਰਹਿੰਦੇ ਨੇ। ਤੇ ਦਵਾਈਆਂ ਤਾਂ ਛੱਡੋਗੇ ਜੇ weight ਘਟੇਗਾ। weight ਘਟਾਉਣਾ ਪੈਣਾ, ਸਿਹਤ ਠੀਕ ਰੱਖਣੀ ਪੈਣੀ। ਤੇ weight ਹੁਣ ਮੈਂ ਪਿੱਛੇ ਜੇ 5-7, ਮੇਰਾ ਇੱਕ ਦਿਨ BP ਥੋੜਾ ਅੱਪ ਗਿਆ 140। ਮੈਂ ਹੈਰਾਨ ਹੋਇਆ, ਮੇਰਾ BP ਕਿੱਧਰੋਂ ਵੱਧ ਗਿਆ 140। ਤੇ ਮੈਂ ਡਾਈਟੀਸ਼ੀਅਨ ਨਾਲ ਗੱਲ ਕੀਤੀ, ਮੈਂ ਕਿਹਾ ਮੇਰਾ BP ਵਧਿਆ। ਕਹਿੰਦੇ weight ਕਿੰਨਾ? ਮੈਂ ਮਸ਼ੀਨ ਤੇ ਚੜਿਆ 77 ਕਿਲੋ। ਮੈਂ ਕਿਹਾ ਮੇਰਾ weight ਕਿੱਧਰੋਂ ਵੱਧ ਗਿਆ, ਇਹ ਤੇ ਵੱਧ ਗਿਆ। ਕਹਿੰਦੇ ਜੀ ਫਿਰ BP ਤੇ ਵਧਣਾ ਹੀ ਸੀ। ਮੈਂ ਕਿਹਾ ਫਿਰ ਹੁਣ ਕੀ ਕਰਾਂ? ਕਹਿੰਦੇ ਇਹਨੂੰ 4-5 ਕਿਲੋ ਥੱਲੇ ਲਿਆਓ। ਜਦੋਂ ਮੈਂ 72 ਕੁ ਤੇ ਆ ਗਿਆ, ਅਲਾ ਅੱਜ ਵੱਧਦਾ, ਮੁੜ ਕੇ ਮੁੜ ਕੇ ਨਹੀਂ ਵਧਿਆ। ਤੇ ਮੈਨੂੰ ਕੋਈ ਕਹੀ ਬਾਬਾ ਜੀ ਬਹੁਤ ਹੀ ਲਿੱਸੇ ਹੋ ਗਏ। ਮੈਂ ਕਿਹਾ ਫਿੱਟ ਹੋ ਗਿਆ, ਕਮਜ਼ੋਰ ਹੋ ਗਏ। ਉਹ ਕਹਿੰਦੇ ਵਧੀਆ, ਇਦਾਂ ਵਧੀਆ ਲੱਗਦਾ ਬੰਦਾ ਇਦਾਂ ਮਤਲਬ। ਮੈਂ ਕਿਹਾ ਤੂੰ ਐ ਹੋਇਆ ਰਹਿ ਬਸ, ਸਾਨੂੰ ਨਹੀਂ ਲੋੜ, ਇਦਾਂ ਹੀ ਠੀਕ ਹੈ। ਵੀ ਬੰਦਾ BP ਵਧਾਈ ਫਿਰੇ, ਪਾਸਾ ਕਈ ਆਪਣੇ ਭਾਰ ਥੱਲੇ ਦੁਖੀ ਦੁਖੀ ਮਤਲਬ ਐ ਸੌਂ ਜਾਂਦੇ ਨੇ ਪਾਸਾ ਲੈ ਕੇ, ਮੁੜ ਕੇ ਸਵੇਰੇ ਮੋਢਾ ਹੀ ਦੁਖੀ ਜਾਂਦਾ ਸਾਰਾ ਦਿਨ। weight ਹੀ ਇੰਨਾ ਵਧਿਆ ਪਿਆ, ਆਪਣੇ ਥੱਲੇ ਹੀ ਦੱਬਿਆ ਪਿਆ ਬੰਦਾ। ਕਈ ਇੰਨਾ weight ਵਧਾ ਲਿਆ ਵੀ ਆਪਣੇ ਥੱਲੇ ਹੀ ਦੱਬੇ ਪਏ ਆ। ਵੱਧ ਗਿਆ ਵੱਧ ਗਿਆ, ਹੁਣ ਘਟਾ ਲੈਂਦੇ ਆ, ਕਿੱਡੀ ਕੁ ਵੱਡੀ ਗੱਲ ਹੈ। ਭੈਣੋ ਭਰਾਵੋ, weight ਘਟਾ ਲੈਂਦੇ ਆ, ਕਿੰਨਾ ਕੁ ਔਖਾ। ਤੁਸੀਂ ਮਹੀਨਾ ਇੱਕ ਮਿੱਠਾ ਜ਼ੀਰੋ ਕਰ ਦਿਓ, 5 ਕਿਲੋ ਘਟ ਜਾਣਾ, ਵੇਖ ਲਿਓ, 5 ਕਿਲੋ ਥੱਲੇ ਆਏਗਾ। ਮਿੱਠਾ ਜ਼ੀਰੋ ਕਰਨਾ ਪੈਣਾ। ਇੱਥੇ ਬੀਬੀਆਂ ਨੇ ਸਿਰ ਹਿਲਾਤਾ, ਪਰ ਚਾਹ ਫਿੱਕੀ ਸਵੇਰੇ ਸਵਾਦ ਨਹੀਂ ਲੱਗਣੀ।
ਔਖਾ ਤੇ ਲੱਗਣਾ, ਪਰ 5 ਦਿਨ ਔਖਾ ਲੱਗਣਾ, ਫਿਰ ਤੁਹਾਨੂੰ ਫਿੱਕੀ ਸਵਾਦ ਲੱਗਣ ਲੱਗ ਜਾਣੀ, ਫਿਰ ਆਪੇ ਹੀ ਜੀ ਲੱਗਣ ਲੱਗ ਜਾਏਗਾ। ਤੇ ਇਸ ਕਰਕੇ ਛੱਡ ਦਿਓ ਬੀਬੀਓ। ਮੈਂ ਪਰ ਕੱਲ ਪਰਸੋਂ ਵੀ ਦੀਵਾਨ 'ਚ ਕਿਹਾ, ਮੈਂ ਕਿਹਾ ਬੀਬੀਆਂ ਨੂੰ ਬੇਨਤੀ ਹੈ, ਮੇਰੇ ਗੋਡੇ ਦੁਖਦੇ, ਮੇਰੇ ਮੋਢੇ, ਮੇਰੇ ਬੀਪੀ, ਵੀ ਤੁਸੀਂ ਛੱਡ ਦਿਓ। ਤੇ ਬੀਬੀਆਂ ਕਹਿ ਦਿੰਦੀਆਂ ਛੱਡਦੀਆਂ, ਪਰ ਛੱਡਦੀਆਂ ਬੀਬੀਆਂ ਹੈ ਨਹੀਂ। ਤੇ ਮੇਰੀਆਂ ਬੀਬੀਆਂ ਨੂੰ ਪਤਾ ਕੀ ਬੇਨਤੀ ਹੈ ਵੀ ਤੁਸੀਂ ਜਿਉਂਦੀਆਂ ਤੇ ਤੁਹਾਡੇ ਘਰ ਵਸਦੇ ਆ। ਬੰਦਾ ਲੱਖ ਕਹੀ ਜਾਵੇ, ਘਰ ਬੀਬੀ ਨਾਲ ਹੀ ਹੁੰਦਾ। ਤੇ ਜਦੋਂ ਤੁਸੀਂ ਮਰ ਜਾਣਾ ਨਾ ਕਿਸੇ ਨੇ ਵੀ, ਤੇ ਤੁਹਾਡੇ ਨਿਆਣੇ ਰੁਲ ਜਾਣੇ ਨੇ। ਮਾਵਾਂ ਬਿਨਾਂ ਘਰ ਸੁੰਨੇ ਹੋ ਜਾਂਦੇ ਐ, ਘਰ ਘਰ ਨਹੀਂ ਲੱਗਦਾ, ਘਰ ਘਰ ਨਹੀਂ ਹੁੰਦਾ ਮਾਵਾਂ ਬਿਨਾਂ। ਘਰ ਤੁਹਾਡੇ ਨਾਲ ਨੇ। ਤੁਹਾਨੂੰ ਆਪਣੇ ਆਪ ਤੇ ਤਰਸ ਨਹੀਂ ਆਉਂਦਾ ਤੇ ਆਪਣੇ ਨਿਆਣਿਆਂ ਤੇ ਤਰਸ ਕਰੋ। ਤੁਹਾਡੇ ਰੱਖੀਆਂ ਹੋਈਆਂ ਨਮਕ ਨਹੀਂ ਲੱਭਣੇ ਤੁਹਾਡੇ ਬੱਚਿਆਂ ਨੂੰ, ਘਰ ਰੁਲ ਜਾਣਗੇ। ਬੀਬੀ ਦੇ ਹੱਥ ਹੁੰਦਾ ਘਰ। ਬੰਦਾ ਮਰ ਜਾਏ ਤੇ ਘਰ ਫੇਰ ਵੀ ਚੱਲਦਾ ਰਹਿੰਦਾ, ਪਰ ਜੇ ਘਰ ਦੀ ਮਾਲਕਣ ਬੀਬੀ ਨਾ ਨਾ ਰਵੇ ਤੇ ਘਰ ਉੱਜੜ ਜਾਂਦੇ ਆ। ਤੇ ਤਾਂ ਕਰਕੇ ਮੇਰੀ ਮਾਂ ਪਿਛਲੇ ਸਾਲ ਮਰੀ ਹੈ, ਮੈਨੂੰ ਪਤਾ ਹੈ ਵੀ ਮਾਂ ਦੇ ਜਾਣ ਤੋਂ ਬਿਨਾਂ ਰਿਸ਼ਤਾ ਹੀ ਖਤਮ ਹੋ ਜਾਂਦਾ। ਤੇ ਮਾਵਾਂ ਨੂੰ ਬੇਨਤੀ ਹੈ, ਮੇਰੀ ਮਾਂ ਨੂੰ ਮੈਂ ਕਹਿਣਾ ਧਿਆਨ ਰੱਖਿਆ ਕਰ। ਉਹਦਾ ਬੀਪੀ ਵੱਧਦਾ ਸੀ ਮੇਰੀ ਮਾਂ ਦਾ, ਵੇਟ ਨਹੀਂ ਸੀ ਵੱਧ, ਬੀਪੀ ਵੱਧਦਾ ਸੀ। ਤੇ ਉਹਦੇ ਵੇਖ ਲਓ, ਉਦੋਂ ਹੀ ਪਤਾ ਲੱਗਾ ਵੀ ਅਟੈਕ ਹੋ ਗਿਆ। ਮੈਂ ਅਮਰੀਕਾ ਸੀ ਜਦੋਂ ਮੇਰੀ ਮਾਂ ਦੀ ਮੌਤ ਹੋਈ, ਮੈਂ ਉੱਥੋਂ ਆਇਆ ਸੰਸਕਾਰ ਕਰਨ, ਤੇ ਲੈ ਘਰ ਖਾਲੀ ਹੋ ਗਿਆ ਮਾਂ ਬਿਨਾਂ। ਮੈਂ ਮੁੜ ਕੇ ਘਰ ਨਹੀਂ ਗਿਆ ਅੱਜ ਤੱਕ। ਤੇ ਨਹੀਂ ਤੇ ਮੈਂ 6 ਮਹੀਨਿਆਂ 'ਚ ਰੋਟੀ ਖਾਣ ਜਾਂਦਾ ਸੀ ਆਪਣੀ ਮਾਂ ਕੋਲ। ਤੇ ਤੁਹਾਨੂੰ ਤੁਹਾਡੇ ਤੇ ਤਰਸ ਨਹੀਂ ਆਉਂਦਾ, ਨਿਆਣਿਆਂ ਤੇ ਤਰਸ ਕਰੋ ਆਪਣਿਆਂ ਤੇ। ਤੈਨੂੰ ਤੇਰੇ ਤੇ ਤਰਸ ਨਹੀਂ ਨਾ ਆਉਂਦਾ, ਬੱਚਿਆਂ ਤੇ ਤਰਸ ਕਰ। ਛੱਡ ਦੇ ਮਿੱਠਾ, ਵੇਟ ਘਟਾ, ਤੁਰ ਕੇ ਆਇਆ ਕਰ, ਗੁਰਦੁਆਰੇ ਗੇੜਾ ਕੱਢਿਆ ਕਰੋ। ਮੇਰੀ ਮਾਂ ਹੁੰਦੀ ਮੈਂ ਇਦਾਂ ਹੀ ਕਹਿਣਾ ਸੀ, ਗੁਰਦੁਆਰੇ ਤੁਰ ਕੇ ਜਾਣਾ, ਤੁਰ ਕੇ ਨਾਲੇ ਮੱਥਾ ਟੇਕ ਆਓ, ਨਾਲੇ ਸੈਰ ਕਰ ਆਓ, ਪਿੰਡ ਦਾ ਗੇੜਾ ਗੂੜਾ ਕੱਢੋ, ਵੀ ਸਰੀਰ ਠੀਕ ਰਵੇ। ਆ ਪਸੀਨਾ, ਜਾਂ ਹੁਣ ਸਿਆਲ ਆ ਜਾਣਾ, ਗਰਮੀ ਆ ਗਈ ਹੁਣ, ਪਸੀਨਾ ਨਿਕਲੇ, ਸਿਹਤ ਠੀਕ ਹੋਵੇ, ਪਤਲੇ ਹੋਵੋ, ਵੇਟ ਘਟਾਓ, ਇਹਨੂੰ ਲਾਹੋ ਜਿਹੜਾ ਫਾਲਤੂ ਆਪਾਂ ਹੀ ਇਕੱਠਾ ਕੀਤਾ ਹੈ, ਆਪਾਂ ਹੀ ਇਕੱਠਾ ਕੀਤਾ। ਰਸੋਈ ਚੋਂ ਚੱਕ ਚੱਕ ਕੇ ਖਾ ਲਿਆ, ਉਹ ਸਾਡੇ ਇੱਥੇ ਇਕੱਠਾ ਹੋ ਗਿਆ, ਲੱਗ ਗਿਆ ਸਾਰਾ, ਤੇ ਉਹਨੂੰ ਆਪਾਂ ਲਾਹ ਦੇਣਾ ਸਾਰੇ ਨੂੰ, ਨਿਕਲ ਜਾਣਾ ਸਾਰਾ, ਸਾਰੀਆਂ ਚਰਬੀਆਂ ਚੁਰਬੀਆਂ ਖੁਰ ਜਾਂਦੀਆਂ। ਪਰ ਸਿਹਤ ਜ਼ਰੂਰੀ ਹੈ ਤੁਹਾਡੀ। ਤੇ ਬਜ਼ੁਰਗੋ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ, ਹੁਣ ਬਾਪੂ ਕਹੀ ਛੱਡੋ ਮੇਰੇ ਵਰਗੇ ਦੀ ਕੀ ਲੋੜ ਹੈ, ਨਾ ਭਰਾਵੋ, ਇਹ ਨਾ ਬਜ਼ੁਰਗ ਨੇ ਜਿਹੜੇ ਫਲ ਭਾਵੇਂ ਮਹਿੰਗੇ ਆ, ਬਾਜ਼ਾਰਾਂ 'ਚ ਚਲੇ ਜਾਓ, ਸੇਬ ਮਹਿੰਗੇ ਆ, ਕੇਲੇ ਮਹਿੰਗੇ ਆ, ਤਰ੍ਹਾਂ ਤਰ੍ਹਾਂ ਦੇ ਫਰੂਟ ਇੱਥੇ ਹੈਗੇ ਆ, ਪਰ ਸੁੱਕੇ ਮੇਵੇ ਬਹੁਤ ਮਹਿੰਗੇ ਹੁੰਦੇ। ਸਭ ਤੋਂ ਮਹਿੰਗੇ ਸੁੱਕੇ ਮੇਵੇ ਐ। ਆ ਸੁੱਕੇ ਜਿਹੜੇ ਮੇਵੇ ਨੇ ਨਾ ਸਾਡੇ ਬਜ਼ੁਰਗ, ਇਹਨਾਂ ਦੀ ਘਰ 'ਚ ਬੜੀ ਲੋੜ ਹੁੰਦੀ ਹੈ, ਇਹਨਾਂ ਦੀ ਰੌਣਕ ਹੁੰਦੀ ਹੈ। ਇਹਨਾਂ ਦੀ ਸਲਾਹ ਨਾਲ ਇਹਨਾਂ ਨੂੰ ਬਹਿ ਕੇ ਪੁੱਛੋ। ਬਜ਼ੁਰਗ ਦੀ ਗੱਲ ਭਾਵੇਂ ਨਾ ਮੰਨੋ, ਪਰ ਪੁੱਛਣੀ ਹਰੇਕ ਹੈ ਸਲਾਹ। ਬਾਪੂ ਜੀ ਆਹ ਕੰਮ ਕਰਨ ਲੱਗੇ ਆ, ਉਹਨੇ ਬਾਪੂ ਜੀ ਕਰੀਏ ਨਾ ਕਰੀਏ, ਬਾਪੂ ਜੀ ਦੱਸੋ, ਬਾਪੂ ਜੀ ਦੱਸੋ। ਇਹ ਬਾਪੂ ਦੀ, ਬੇਬੇ ਦੀ, ਮਾਂ ਦੀ ਘਰ 'ਚ ਬਹੁਤ ਲੋੜ ਹੁੰਦੀ ਹੈ। ਤੇ ਬਜ਼ੁਰਗਾਂ ਨੂੰ ਮੈਂ ਬੇਨਤੀ ਕਰਾਂਗਾ, ਸਿਹਤ ਆਪਣੀ ਆਪਾਂ ਸੰਭਾਲ ਕੇ ਰੱਖੀਏ। ਤਨ ਵਾਸਤੇ ਤੁਸੀਂ ਐਕਸਰਸਾਈਜ਼ ਕਰੋ, ਸੈਰ ਕਰੋ, ਭੱਜੋ ਨੱਠੋ, ਦਵਾਈਆਂ ਦੀ ਲੋੜ ਨਾ ਪਵੇ। ਆ ਜਿੰਨੇ ਸ਼ੂਗਰਾਂ ਵਾਲੇ ਆ, ਭੱਜਣਾ ਭੱਜਣਾ ਸ਼ੁਰੂ ਕਰ ਦਿਓ, ਤੇਜ਼ ਤੇਜ਼ ਤੁਰਿਆ ਕਰੋ, ਦਵਾਈ ਛੁੱਟ ਜਾਂਦੀ ਹੈ, ਗੋਲੀ ਦੀ ਲੋੜ ਨਹੀਂ ਪੈਂਦੀ, ਸ਼ੂਗਰ ਵੈਸੇ ਹੀ ਕੰਟਰੋਲ 'ਚ ਆ ਜਾਂਦੀ ਹੈ। ਬੀਪੀ।